ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੋ ਤੇ ਭੈਣੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੇ ਲਈ ਬਿਲਕੁਲ ਫ੍ਰੀ ਆ। ਮੇਰੀ ਵੀਡੀਓ ਲੱਗੀ ਤਾਂ ਕਮੈਂਟ, ਲਾਈਕ ਵੀ ਕਰਕੇ ਜ਼ਰੂਰ ਦੱਸਿਓ, ਆਪਣੇ ਸੁਝਾਅ ਦਿਓ। ਮੈਂ ਗੱਲ ਕਰੂੰਗਾ ਅੱਜ, ਆਪਾਂ ਗੱਲ ਕਰਦੇ ਹਾਂ ਵੀ ਦਰਬਾਰ ਸਾਹਿਬ ਦੇ ਵਿੱਚ ਕਹਿੰਦੇ ਜਦੋਂ ਇਹਨਾਂ ਨੇ ਹਮਲਾ ਕੀਤਾ, ਉਦੋਂ ਨਿਰਮਲ ਸਿੰਘ ਕਵੀਸ਼ਰ ਸੀਗਾ ਉੱਥੇ। ਕਿੰਨੀ ਨਫ਼ਰਤ ਸੀ ਹੋਊਗੀ ਉਹਨਾਂ ਦੇ ਮਨਾਂ ਦੇ ਵਿੱਚ, ਜਿਹੜੇ ਨਿਰਮਲ ਸਿੰਘ ਕਵੀਸ਼ਰ ਕਹਿੰਦੇ ਉਹਨੂੰ ਅੱਖਾਂ ਤੋਂ ਵੀ ਘੱਟ ਦੀਂਹਦਾ ਸੀ ਬੰਦੇ ਨੂੰ। ਉਹਦੀ ਕਵੀਸ਼ਰੀ ਕਰਕੇ ਜਦੋਂ ਬਾਹਰ ਇੱਕ ਨੰਬਰ ਜਾਣ ਲਈ ਆਇਆ, ਉਦੋਂ ਉਸੇ ਸਮੇਂ ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਦੂਜੀ ਗੱਲ, ਨੈਰੇਟਿਵ, ਵਰਤਾਂਤ, ਪ੍ਰੋਪੋਗੰਡਾ ਕਿੱਦਾਂ ਚਲਾਉਣਾ ਸਿਰਫ ਇੱਕ ਸਿੱਖਾਂ ਦੇ ਲਈ, ਇੰਨਾ ਕੀ ਇਹਨਾਂ ਨੂੰ ਡਰ ਪਿਆ ਹੋਇਆ ਵੀ। ਇੱਕ ਪਾਸੇ ਤਾਂ ਇਹ 47 ਵੇਲੇ ਮਿੰਨਤਾਂ ਕਰਦੇ ਸੀ ਵੀ ਸਿੱਖੋ ਤੁਸੀਂ ਦੇਸ਼ ਨਾ ਅਲੱਗ ਲਿਓ, ਤੁਸੀਂ ਸਾਡੇ ਨਾਲ ਹੀ ਰਹੋ, ਤੁਹਾਡਾ ਤਾਂ ਐਂ ਫਲਾਨਾ ਧਮਕਾ, ਤੁਸੀਂ ਤਾਂ ਸਾਡੇ ਵਰਗੇ ਹੀ ਹੋ, ਤੁਸੀਂ ਸਾਡੇ 'ਚ ਹੀ ਨਿਕਲੇ ਹੋ, ਫਲਾਨਾ ਸੌ ਗੱਲਾਂ, ਜਾਣੀ ਇਹਨਾਂ ਨੇ ਮਾਇੰਡ ਵਾਸ਼ ਕਰਤਾ ਜੀ। ਉਦੋਂ ਤਾਰਾ ਸਿੰਘ ਦਾ, ਤਾਰਾ ਚੰਦ ਰਾਜਾ ਲਾ ਲਓ, ਜਾਏ ਮੈਂ ਤਾਂ ਤਾਰਾ ਸਿੰਘ ਲੱਗਦਾ ਹੀ ਸੀ, ਜਿਵੇਂ ਬਾਦਲ ਚੰਦ ਉਹਨੀ ਨੇ, ਉੱਦਾਂ ਹੀ ਉਹ ਤਾਰਾ ਚੰਦ। ਹੁਣ ਤੁਸੀਂ ਇਹ ਦੇਖੋ ਵੀ ਇੱਕ ਕਿੰਨਾ ਕਹਿੰਦੇ ਪੈਸਾ ਖਰਚ ਕਰ ਰਹੀ ਹੈ ਸਰਕਾਰ ਸਿਰਫ ਸਿੱਖਾਂ ਦੇ ਉੱਪਰ ਪ੍ਰੋਪੋਗੰਡਾ ਕਰਨ ਲਈ, ਵੀ ਉਹਨਾਂ ਦਾ ਦਿਮਾਗ ਇੱਕ ਸਿਰਫ ਇਹ ਗੱਲ ਬਣਾਉਣ ਲਈ ਵੀ ਉਹ ਹਿੰਦੂ ਨੇ। ਚੱਲ ਮੰਨ ਵੀ ਲੈਂਦੇ ਹਾਂ ਯਾਰ ਵੀ ਇਹਨਾਂ ਦੀ ਗੱਲ ਸੱਚੀ ਆ, ਸੱਚੀ ਤਾਂ ਵੈਸੇ ਹੈ ਨਹੀਂ, ਯਾਨੀ ਜੇ ਇੱਕ ਗੱਲ ਇਹਨਾਂ ਦੇ ਆਧਾਰ 'ਤੇ ਆਈ ਹੁਣ ਇਹਨਾਂ ਦੀ ਝੂਠਲਾਈ, ਪੈਰ ਪੈਰ 'ਤੇ ਝੂਠਾ ਇਹਨਾਂ ਨੂੰ ਸਾਬਤ ਕੀਤਾ ਹੋਇਆ ਆਪਣੇ ਵਿਦਵਾਨ ਲੋਕਾਂ ਨੇ, ਆਪਣੇ ਜਿਹੜੇ ਰਿਸਰਚਰ ਸੀ, ਸਕਾਲਰ ਸੀ, ਵਿਦਵਾਨ ਸੀ, ਜੋ ਵੀ ਸੀ, ਫਿਲਾਸਫਰ ਸੀ, ਉਹਨਾਂ ਨੇ ਪੈਰ ਪੈਰ 'ਤੇ ਇਹਨਾਂ ਨੂੰ ਝੂਠਾ ਸਾਬਤ ਕਰਿਆ ਹੋਇਆ। ਇੱਕ ਇਹਨਾਂ ਨੇ ਬਣਾਈ ਹੋਈ ਹੈ, ਮਤਲਬ ਬਹੁਤ ਕੁਛ ਕੀਤਾ ਇਹਨਾਂ ਨੇ ਆਪਾਂ ਨੂੰ ਹਿੰਦੂ ਬਣਾਉਣ ਦੇ ਲਈ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ ਵੀ ਉਹ ਮਾਤਾ ਜੀ ਦੇ ਉਪਾਸਕ ਸਨ, ਨੈਣਾ ਦੇਵੀ ਦੇ, ਅਤੇ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਪਿਛਲੇ ਜਨਮ 'ਚ ਦੁਸ਼ਟ ਦਮਨ ਸੀਗੇ ਉਹ, ਉੱਥੇ ਜਿਹਨਾਂ ਦੀ ਜਗ੍ਹਾ ਬਣਾਈ ਹੈ ਜਿੱਥੇ ਆਪਣੇ ਹੇਮਕੁੰਟ ਸਾਹਿਬ। ਯਾਰ ਬਹੁਤ ਇਹਨਾਂ ਨੇ ਘਾਲਮੇਲ ਹੀ ਬਹੁਤ ਕੀਤਾ ਹੋਇਆ, ਕਿਉਂਕਿ ਸਿੱਖ ਤਾਂ ਲੜਦੇ ਰਹਿੰਦੇ ਸੀਗੇ ਵਿਚਾਰੇ। ਕਿਤੇ ਕਈ ਵਾਰੀ ਐਸੇ ਹਾਲਾਤ ਵੀ ਆਏ ਸੀਗੇ ਗੁਰੂ ਜਿੱਥੇ ਅੱਜ ਇਹ ਹਾਲਾਤ ਪਤਾ ਜ਼ਿਆਦਾਤਰ ਕਿਉਂ ਨੇ, ਕਿਉਂਕਿ ਜਦੋਂ ਆਪਾਂ ਇਤਿਹਾਸ 'ਚ ਪੜ੍ਹਦੇ ਹਾਂ ਤਾਂ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਮਸੰਦ ਬੈਠੇ ਹੋਏ ਸੀ ਇੱਕ ਟਾਈਮ, ਉਹ ਵੀ ਸੀ ਜਦੋਂ ਕਾਫੀ ਦੇਰ ਸਮੇਂ ਮਸੰਦ, ਪਰ ਗੁਰੂ ਸਾਹਿਬ ਨੇ ਮਸੰਦਾਂ ਨੂੰ ਪ੍ਰਚਾਰ ਕਰਨ ਲਾਇਆ ਸੀ, ਪਰ ਉਹ ਪ੍ਰਚਾਰ ਉਲਟ ਕਰਨ ਲੱਗ ਗਏ ਹੌਲੀ ਹੌਲੀ। ਉਹਨਾਂ ਨੇ ਖੌਰੇ ਕੀ ਕੀ ਲਿਖਿਆ ਹੋਣਾ ਆ, ਜਿਹੜਾ ਕੋਈ ਚੱਕ ਕੇ ਲਿਆਉਂਦਾ ਪਾ ਉਹ ਚੀਜ਼ ਮਾਇਨੇ ਤਾਂ ਹੈ ਨਹੀਂ, ਪਰ ਔਥੈਂਟਿਕ ਨਹੀਂ ਨਾ ਹੈਗੀ ਉਹ, ਪਰ ਘਾਲ ਮੇਲ ਤਾਂ ਕਰਤਾ ਨਾ ਅਗਲੇ ਨੇ।
ਇਹਨਾਂ ਦੇ ਇੱਕ ਪੁਰਾਣਾ ਗ੍ਰੰਥ ਕੋਈ ਦਿਖਾਇਆ ਇਹਨਾਂ ਨੇ ਸਾਰਿਆਂ ਤੋਂ ਵੀ ਸਾਡਾ ਇਹ ਪੁਰਾਣਾ ਗ੍ਰੰਥ ਆ। ਯੂਨੈਸਕੋ ਵਾਲਿਆਂ ਨੇ ਇਹਨਾਂ ਦੀ ਉਹ ਕਰਿਆ ਜਿਹੜਾ ਹੁੰਦਾ ਵਾ ਕਾਰਬਨ ਟੈਸਟ, ਡੇਟਿੰਗ ਟੈਸਟ ਹੁੰਦਾ ਕੁਛ, ਉਹ 1464 ਦਾ ਪੁਰਾਣਾ ਸੀ, ਇਸ ਤੋਂ ਪਹਿਲਾਂ ਪੁਰਾਣਾ ਨਹੀਂ ਸੀਗਾ, ਬਾਬੇ ਨਾਨਕ ਤੋਂ ਵੀ ਬਾਅਦ 'ਚ ਦਾ। ਅਸਲ 'ਚ ਇਹ ਪ੍ਰੋਪਗੈਂਡਾ ਇਹਨਾਂ ਨੇ ਅਸਲੀ ਪੱਕੇ ਹਿੰਦੂ ਬਣਨ ਦਾ ਪਹਿਲਾਂ ਇਹਨਾਂ ਦਾ ਕੋਈ ਉਹ ਨਹੀਂ ਸੀ। ਕਦੇ ਇਹਨਾਂ ਦਾ ਧਰਮ ਕਈ ਤਰੀਕਿਆਂ ਨਾਲ ਚੱਲਦਾ ਸੀ, ਵਿੱਚ ਹੀ ਇਹ ਸ਼ੈਵ ਕਹਾਉਂਦੇ ਧਰਮ ਸੀ, ਵਿੱਚ ਹੀ ਇਹਨਾਂ ਦਾ ਵੈਸ਼ ਧਰਮ ਕਹਾਉਂਦੀ ਸੀ। ਅਸਲ 'ਚ ਇਹ ਦੋ ਹਿੱਸਿਆਂ 'ਚ ਵੰਡੇ ਹੁੰਦੇ ਸੀ ਕਹਿੰਦੇ। ਇੱਕ ਉਹ ਸੀਗਾ ਜਮਾਤ ਜਿਹੜੀ ਮੁਗਲਾਂ ਦੇ ਨਾਲ ਰਹੀ ਆ ਹਮੇਸ਼ਾ, ਇੱਕ ਉਹ ਜਮਾਤ ਰਹੀ ਹੈ ਜਿਹੜੀ ਜਿਵੇਂ ਮਤਲਬ ਸ਼ੈਵ ਅਤੇ ਵੈਸ਼ ਦੇ ਵਿੱਚ ਹਮੇਸ਼ਾ ਦੁਸ਼ਮਣੀ ਰਹੀ ਆ। ਜਿਹੜੇ ਮਤਲਬ ਸ਼ਿਵ ਜੀ ਨੂੰ ਮੰਨਦੇ ਸੀ ਉਹ ਪਤਾ ਨਹੀਂ ਸ਼ੈਵ ਕਹਾਉਂਦੇ ਸੀ, ਜਿਹੜੇ ਵੈਸ਼ਨੂੰ ਨੂੰ ਵਿਸ਼ਨੂੰ ਨੂੰ ਮੰਨਦੇ ਸੀ ਉਹ ਵੈਸ਼ ਕਹਾਉਂਦੇ ਸੀ। ਅਤੇ ਇਹ ਅਲੱਗ-ਅਲੱਗ ਸੀਗੇ ਇਹਨਾਂ ਨੇ ਬਣਾਏ ਹੋਏ ਧਰਮ ਉਦੋਂ। ਇਹ ਤਾਂ 1947 ਤੋਂ ਬਾਅਦ ਇਹਨਾਂ ਨੇ ਇਕੱਠੇ ਕਰਿਆ। ਇਹਨਾਂ ਨੂੰ ਪਤਾ ਸੀ ਵੀ ਜਿਹੜੀਆਂ ਦੂਜੇ ਛੋਟੇ ਜਿਨ੍ਹਾਂ ਨੂੰ ਇਹ ਦਲਿਤ ਕਹਿੰਦੇ ਨੇ ਵਗੈਰਾ, ਉਹਨਾਂ ਨੂੰ ਇੱਕ ਆਪਣੇ ਨਾਲ ਹਿੰਦੂ ਅਖਵਾਉਣ ਲਈ। ਹੁਣ ਤਾਂ ਹੀ ਤਾਂ ਹਿੰਦੂ ਕਹਿ ਹੁੰਦੇ, ਹੁਣ ਕਹਿੰਦੇ ਸਨਾਤਨ ਨਹੀਂ ਹਾਂ ਅਸੀਂ। ਯਾਰ ਕਿੰਨੇ ਧਰਮ ਬਦਲੋਗੇ ਤੁਸੀਂ? ਕਦੇ ਤੁਹਾਡਾ ਧਰਮ ਬ੍ਰਹਮ ਸੀ, ਕਦੇ ਤੁਹਾਡਾ ਸ਼ੈਵ ਸੀ, ਕਦੇ ਵੈਸ਼ ਸੀ, ਕਦੇ ਇੱਕ ਹੋਰ ਕਹਿੰਦੇ ਹੁੰਦੇ ਨੇ ਪਤਾ ਨਹੀਂ ਕੀ ਇਹ ਵੈਦਿਕ ਸੀ, ਪਤਾ ਨਹੀਂ ਕਿੰਨੇ ਕੁ ਧਰਮ, ਧਰਮ ਕੋਈ ਹੈ ਹੀ ਨਹੀਂ ਸੀ ਇਹਨਾਂ ਦਾ ਕੋਈ। ਇਹ ਆਏ ਹੋਏ ਨੇ ਬੁੱਧ ਜਿਹੜੇ ਬਣੇ ਹੋਏ ਸੀਗੇ, ਬੁੱਧ ਗਿਆ ਜਿਵੇਂ ਹੋਰ ਇਹਨਾਂ ਦੇ ਬੁੱਧ ਵਾਲਿਆਂ ਦੇ ਮੱਠ ਮੁੱਠ ਜੋ ਵੀ ਬਣੇ ਸੀ, ਉੱਥੇ ਆ ਕੇ ਇਹਨਾਂ ਨੇ ਯਾਰ ਆਕਰਮਣ ਕਰਕੇ ਉਹਨਾਂ ਵਿਚਾਰਿਆਂ ਨੂੰ ਮਾਰ ਮੂਰ ਕੇ ਉਹਨਾਂ ਦੀ ਜਗ੍ਹਾ 'ਤੇ ਆਪ ਕਾਬਜ਼ ਹੋ ਗਏ। ਅਤੇ ਪੱਲੇ ਅੱਲੇ ਤਾਂ ਕੁਛ ਹੈ ਨਹੀਂ ਸੀਗਾ, ਅਗਲਿਆਂ ਨੇ ਪਹਿਲਾਂ ਹੀ ਕੁੱਟ ਕੇ ਕੱਢੇ ਹੋਏ ਸੀ ਉੱਧਰੋਂ, ਅਰਬੀ ਦੇਸ਼ਾਂ ਤੋਂ ਆਏ ਹੋਏ ਹੋਣੇ ਆ ਇਹ, ਪਤਾ ਨਹੀਂ ਉੱਧਰੋਂ ਹੀ ਆਏ ਨੇ, ਇਹ ਮਿਸਰ ਕੰਨੀਓਂ ਆਏ ਹੋਏ ਨੇ ਕਹਿੰਦੇ, ਮਿਸਰੀ ਲੋਕ ਨੇ ਇਹ, ਮਿਸਰੀ ਦੇ ਹੋਣੀ ਨੇ, ਫਰੌਨ ਫਰਾਨ ਦੀ ਜਾਤ ਹੋਣੀ ਆ ਕੋਈ ਪ੍ਰਜਾਤੀ ਇੱਧਰ ਨੂੰ ਆ ਗਈ ਜਿਹੜੀ। ਇਹਨਾਂ ਨੇ ਆ ਕੇ ਉਰੇ ਦੇਖਿਆ ਵੀ ਬੰਦੇ ਬੰਦੇ ਹੀ ਬੜੇ ਸਿੱਧੇ ਨੇ ਉਰੇ ਤਾਂ, ਜਿਹੜੇ ਅਸਲੀ ਲੋਕ ਸੀ। ਤਾਂ ਹੀ ਤਾਂ ਇਹਨਾਂ ਦੇ ਆਪਾਂ ਇਹ ਕਹਿੰਦੇ ਨੇ ਵੀ ਸਿੱਖ ਹਿੰਦੂ ਨੇ, ਤਾਂ ਇਹਨਾਂ ਦੇ ਹਿੰਦੂ ਗ੍ਰੰਥਾਂ ਦੇ ਵਿੱਚ ਕਦੇ ਕਿਸੇ ਆਪਣੇ ਸਤਲੁਜ, ਬਿਆਸ ਕਿਸੇ ਦਾ ਵੀ ਜ਼ਿਕਰ ਆਉਂਦਾ? ਕਿਸੇ ਦਾ ਨਹੀਂ ਆਉਂਦਾ। ਦੁੱਕੀ ਦੇ ਬੰਦੇ ਉੱਠ ਕੇ ਕਹਿਣਗੇ ਪੈਸਿਆਂ ਦੀ ਖਾਤਰ, ਚਾਰ ਛੱਲਣਾਂ ਦੀ ਖਾਤਰ, ਸਿਰ 'ਤੇ ਪੱਗ ਪੁੱਗ ਬਣਾ ਕੇ ਕਹਾ ਦੇਣਗੇ ਕਿਸੇ ਸਿੱਖ ਤੋਂ ਵੀ ਅਸੀਂ ਤਾਂ ਜੀ ਹਿੰਦੂਆਂ ਦਾ ਨਾਂ। ਤੁਰ ਫਿੱਟੇ ਮੂੰਹ ਤੁਹਾਡੇ। ਫਿਰ ਜਦੋਂ ਕੋਈ ਬਾਹਰ ਫੜਿਆ ਜਾਂਦਾ ਉਦੋਂ ਕਾਹਤੇ ਨਹੀਂ ਕਹਿੰਦੇ ਵੀ ਹਿੰਦੂ ਨੇ, ਉਦੋਂ ਉਹਨੂੰ ਖਾਲਿਸਤਾਨੀ ਕਹਿਣ ਲੱਗ ਜਾਂਦੇ ਨੇ। ਕਿਸੇ ਕ੍ਰਿਕਟਰ ਤੋਂ ਕੈਚ ਛੁੱਟ ਜਾਵੇ ਜੋ ਸਰਦਾਰ ਆ, ਉਹ ਖਾਲਿਸਤਾਨੀ ਹੋ ਜਾਂਦਾ।
ਜੇ ਸਿੱਖਾਂ ਨੂੰ ਇਹ ਵਾਕਈ ਹਿੰਦੂ ਮੰਨਦੇ ਹੁੰਦੇ ਤਾਂ ਹਰਿਮੰਦਰ ਸਾਹਿਬ 'ਤੇ ਹਮਲਾ ਵੀ ਕਿਉਂ ਕਰਦੇ? ਬਹੁਤ ਗੱਲਾਂ ਇੱਦਾਂ ਦੀਆਂ ਨੇ ਜਿਹੜੀਆਂ ਆਪਣੇ ਆਪ ਹੀ ਸਾਬਤ ਕਰ ਦਿੰਦੀਆਂ ਨੇ। ਜਿਹੜਾ ਬੰਦਾ ਮਾੜਾ ਜਿਹਾ ਵੀ ਦਿਮਾਗ ਵਾਲਾ ਨਾ, ਉਹਨੂੰ ਜਦੀ ਪਤਾ ਲੱਗ ਜਾਂਦਾ ਵੀ ਇਹ ਚਾਹੁੰਦੇ ਕੀ ਨੇ। ਅਸਲ 'ਚ ਮਕਸਦ ਸਿਰਫ ਇੰਨਾ ਹੀ ਆ ਵੀ ਉਹਨਾਂ ਦੇ ਕੋਈ ਯੋਧਾ ਨਹੀਂ ਹੋਇਆ, ਕੋਈ ਇੱਦਾਂ ਦਾ ਮਤਲਬ ਨਹੀਂ ਹੋਇਆ ਜਿਹਤੇ ਮਾਣ ਜਿਹਾ ਕੀਤਾ ਜਾ ਸਕੇ। ਜਿਹੜਾ ਧਰਮ ਆਪਾਂ ਨੂੰ ਹੁੰਦਾ ਮਾਣ ਹੁੰਦਾ ਇੱਕ, ਇਹਨਾਂ ਦਾ ਕੋਈ ਹੋਇਆ ਨਹੀਂ ਇੱਦਾਂ। ਅੰਗਰੇਜ਼ਾਂ ਦੇ ਵੀ ਹੋਏ ਨੇ, ਮੁਸਲਮਾਨਾਂ ਦੇ ਵੀ ਬਥੇਰੇ ਹੋਏ ਨੇ, ਬੋਧੀਆਂ ਦਾ ਬੋਧੀ ਬੜਾ ਮਹਾਨ ਸੀ। ਚਲੋ ਹਰੇਕ ਦਾ ਕੋਈ ਇੱਦਾਂ ਦਾ ਹੁੰਦਾ, ਇਹਨਾਂ ਦਾ ਕੋਈ ਹੈ ਹੀ ਨਹੀਂ। ਇਹਨਾਂ ਨੇ ਕਿਹਾ ਵੀ ਸਿੱਖਾਂ ਦੇ ਵਿੱਚ ਬਹੁਤੇ ਬਥੇਰੇ ਨੇ, ਜੇ ਸਿੱਖ ਹਿੰਦੂ ਬਣ ਗਏ ਤਾਂ ਵਾਰੀ ਨਹੀਂ ਆ ਜਾਣੀ। ਜਿਵੇਂ ਇਹਨਾਂ ਨੇ ਪਹਿਲਾਂ ਬੋਧੀਆਂ ਨਾਲ ਕਰਿਆ, ਜੈਨਾਂ ਨਾਲ ਕਰਿਆ, ਉੱਦਾਂ ਹੀ ਇਹ ਸਿੱਖਾਂ ਨਾਲ ਕਰਨ ਨੂੰ ਫਿਰਦੇ ਨੇ। ਅਸਲ ਦੇ ਵਿੱਚ ਕਹਾਣੀ ਇਹ ਆ ਸਿਰਫ। ਵੀਰੇ, ਉਹ ਜਿਹੜੇ ਨੌਜਵਾਨ ਪੀੜ੍ਹੀ ਆ, ਪੜ੍ਹਦੇ ਨੇ, ਉਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ, ਇਤਿਹਾਸ ਨਾਲ ਜੁੜਨਾ ਚਾਹੀਦਾ। ਇਹ ਟਿਕਟੋਕ ਹੋ ਗਈ, ਇੰਸਟਾਗ੍ਰਾਮ, ਆਹ ਹੀ ਕੀ ਆ ਯਾਰ। ਸੋਚੋ ਥੋੜ੍ਹਾ ਜਿਹਾ, ਅਗਲੇ ਸਾਡੇ ਨਾਲ ਕਰ ਕੀ ਰਹੇ ਨੇ। ਅਗਲੇ ਵਰਤਾਂਤਕ ਜੰਗ 'ਚ ਅਗਲਿਆਂ ਨੇ ਛੇੜੀ ਹੋਈ ਆ। 1000 ਹਿੰਦੂਤਵੀ ਬ੍ਰਾਹਮਣ 1000 ਤਰੀਕਾ ਰੋਜ਼ ਸੋਚਦਾ ਵਾ ਸਿੱਖਾਂ ਨੂੰ ਹਿੰਦੂ ਬਣਾਉਣ ਦਾ, ਉਹਨਾਂ 'ਤੇ ਵਾਰ ਕਰਨ ਦਾ। ਅਤੇ ਆਪਾਂ ਨੂੰ ਵੀ ਤਾਂ ਫਿਰ 1000 ਤਰੀਕਾ ਸੋਚਣਾ ਚਾਹੀਦਾ ਨਾ ਉਹਨਾਂ ਤੋਂ ਬਚਣ ਦਾ। ਬਾਕੀ ਸਾਰੇ ਮੇਰੇ ਤੋਂ ਬੜੇ ਜਿਹੜੇ ਉਮਰ 'ਚ ਨੇ, ਸਿਆਣੇ ਵੀ ਨੇ, ਮੈਨੂੰ ਜਿੰਨਾ ਕੁ ਲੱਗਿਆ ਵੀ ਗੱਲ ਕਰਨੀ ਚਾਹੀਦੀ ਆ, ਕਹਿਣਾ ਬੋਲਣਾ ਚਾਹੀਦਾ ਕੁਝ, ਹਰੇਕ ਨੂੰ ਕਹਿਣਾ ਚਾਹੀਦਾ ਕੁਝ, ਹਰੇਕ ਦਾ ਫਰਜ਼ ਆ। ਕਹਿੰਦੇ ਸਿੱਖਾਂ ਦਾ ਫਰਜ਼ ਇਹ ਆ ਵੀ ਪੰਥ ਵਸੇ ਮੈਂ ਉੱਡ ਚਲਾਂ, ਵੀ ਮੈਂ ਕੀ ਕਰਨਾ, ਮੈਂ ਕੀ ਆਪਣੇ ਧਰਮ ਲਈ ਕੀ ਕੀਤਾ। ਪਹਿਲਾਂ ਪੁਰਾਣੇ ਜ਼ਮਾਨੇ 'ਚ ਹਰੇਕ ਸਿੱਖ ਦੀ ਇਹੀ ਸੋਚ ਹੁੰਦੀ ਸੀ। ਇਹ ਨਾ ਸੋਚੋ ਵੀ ਸਾਡੇ ਲਈ ਪੰਥ ਨੇ ਜਾਂ ਧਰਮ ਨੇ ਸਾਡੇ ਲਈ ਕੀ ਕੀਤਾ, ਗੁਰੂਆਂ ਨੇ ਕੀ ਕੀਤਾ। ਇਹ ਸੋਚੋ ਵੀ ਅਸੀਂ ਆਪਣੇ ਧਰਮ ਲਈ ਕੀ ਕੀਤਾ। ਇੱਕ ਉਹ ਵੀ ਸੀ ਜਿਹੜੇ ਵੈਰੀਆਂ ਦੇ ਨਾਲ ਚੜ੍ਹ ਕੇ ਆ ਗਏ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਕਰਨ ਲਈ। ਹੁਣ ਉਹ ਕੀ ਸੋਚਦੇ ਹੋਣੇ ਵੀ ਅਸੀਂ ਕੀ ਕੀਤਾ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਖਿਮਾ ਦਾ ਜਾਚਕ ਹਾਂ, ਮਾਫ ਕਰਿਓ। ਧੰਨਵਾਦ ਜੀ।